ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Jugraj Sidhu ਦੇ ਬਲੌਗ ਦੇ ਵਿੱਚ। ਬੋਲਣਾ ਨਹੀਂ ਆਉਂਦਾ। ਤੇ welcome ਕਰਦੇ ਹਾਂ ਆਪਾਂ ਅੱਜ ਤੁਹਾਡਾ। ਤੇ ਰੱਬੀ ਬਲੌਗ ਸਟਾਰਟ ਕਰ ਲਿਆ, ਤੜਕੇ ਦਾ ਟਾਈਮ ਆ, ਕਲਿੱਪਾਂ ਕਲੁੱਪਾਂ ਲਈਆਂ ਹੈਂ। ਤੇ ਮਾਮਾ ਉਹਦੇ ਕਿਤੇ ਹੱਥ ਨਹੀਂ ਆ ਡੀਜ਼ਲ ਲਾ ਤੇ।
ਨਹੀਂ, ਅੱਜ ਮਿਹਨਤ
ਉਹ ਗੱਲ ਨਹੀਂ ਕੱਢਣੀ। ਤੇ ਮਿਹਨਤ ਕੀਤੀ ਬੰਦੇ ਨੇ, ਤਾੜੀਆਂ ਵਾ।
ਮਿਹਨਤ ਕੀਤੀ। ਪ੍ਰਾਊਡ।
ਆਹੋ।
Proud feel.
Proud. ਤੇ ਕਿੰਨੀ ਉਧਰ ਪੈਸੇ ਤੇਰੇ ਅਕਾਊਂਟ 'ਚ ਹੀ ਆਏ ਆ? ਕੀ ਦੁਕਾਨ ਤੇ ਆ? ਮੇਰੇ ਹਲੇ ਤੱਕ ਨਹੀਂ ਆਏ। ਮੇਰੇ ਪਤਾ ਨਹੀਂ ਕੀ ਇਸ਼ੂ ਚੱਲਣ ਦਿਆ।
ਸਾਡੀ ਕੁੜੀ ਕਿਸਮਤ ਹੀ ਮਾੜੀ, ਸਾਡੀ ਤਨਖਾਹ ਹੀ ਨਹੀਂ ਆਉਂਦੀ।
ਕਿਸਮਤ ਤੇਰੀ, ਤੇਰੀ ਸਾਲਿਆ ਸਭ ਤੋਂ ਪਹਿਲਾਂ ਆਈ। ਉਹ ਮੈਂ ਵੀ ਅਕਾਊਂਟ ਖੁਲਾਉਣਾ ਯਾਰ, ਖੁਲਾਈਏ ਆਨਲਾਈਨ। ATM ਮਿਲ ਜਾਂਦਾ ਉਹਦਾ?
ਉਹ ਮਾਮਾ, ATM ਊਟੀਐਮ ਦੀ ਲੋੜ ਹੀ ਨਹੀਂ ਯਾਰ।
ਹਾਂ, ਕਿਉਂ?
ਆਵੇ ਵਿੱਚੇ ਚੱਲਣ ਦਿਆ ਮੇਰੇ ਉੱਚੇ ਗੂਗਲ ਪੇ।
ਨਹੀਂ ਤੇ ਬਾਅਦ ਚ ATM ਲੈਣਾ ਹੋਵੇ ਤੇ?
ਉਹ ATM ਕਰਨਾ ਕੀ ਤੂੰ?
ਹਾਂ।
ਮਾਮਾ ਵੇ, ATM ਤੋਂ ਉਦਾਂ ਉਹ ਹੈਗੀ ਆਪਸ਼ਨ, ATM card ਜਿੱਦਾਂ ਅਪਲਾਈ ਵੀ ਕਰਨਾ ਨਾ, ATM ਤੇਰੇ ਫੋਨ 'ਚ ਹੀ ਆ, ਉਹਦੇ ਫੋਨ।
ਉਹ ਫੋਨ 'ਚ ਤੇ ਹੈਗਾ ਵਾ। ਮੰਨ ਲਾ ਬੈਂਕ ਕਿੱਥੇ ਜਿੱਥੋਂ ਤੂੰ ਜਾ ਕੇ ATM ਤਰਨ ਤਾਰਨ ਦਾ?
ਆਪਣਾ ਤਰਨ ਤਾਰਨ। ਹਾਂ, ਬ੍ਰਾਂਚ ਉੱਥੋਂ ਦੀ ਮੈਂ ਵੀ ਉੱਥੋਂ ਦਾ ਖੁਲਾਈ।
ਮੈਂ ਬ੍ਰਾਂਚ ਉੱਥੋਂ ਦਾ ਖੁਲਾਉਣਾ ਮੋੜ ਦਾ।
ਤੁਹਾਡੇ ਹੈਗੀ ਉੱਥੇ ਪੱਟੀ ਮੋੜ?
ਤੇ ਚਲੋ ਬਈ ਕਰਦੇ ਆ। ਹਾਂ, ਆ ਗਈ। ਚੱਲ ਕਰਦੇ ਆ ਅੱਜ ਦਾ ਕੀ ਮਾਹੌਲ ਚਾਲ ਹੈ, ਦਿਖਾਉਣੇ ਤੁਹਾਨੂੰ, ਤੋਂ ਜੁੜੇ ਰਹੋ।
1000 ਰੁਪਈਆ ਲੱਗਣਾ ਹੀ।
1000 ਰੁਪਇਆ ਲਾ ਦਾਂਗੇ, ਕੋਈ ਨਹੀਂ। ਕੱਲ ਨੂੰ ਪੇਮੈਂਟ ਆ ਲੈਂਦੇ ਫਿਰ ਖੋਲਦੇ।
ਤੇ ਜੇ ਮੰਨ ਲਾ ਕਿ ਇੱਕ ਹੋਰ ਹੀ ਉਹਦੀ ਚੱਲ
ਕੰਕਰੀਟ ਕਿੱਥੇ ਆ? वो कहाँ लगा दिया? यहाँ पंप चल रहा है यार, आगे लगाना था ना।
मैं तेरे को बोला उसी पॉइंट पर लगाना जहाँ लोड भी है।
वहां पैंट में वहां लगाना था आगे। अभी यहाँ पंप चल रहा, सामने गैंट्री आएगी।
उसका पूरा खा आज आधा घंटा बर्बाद होगा जब तक डीजल नहीं खुलेगा, आगे नहीं कर सकते।
ਲੈ ਪਏ ਮਿੱਤਰੋ, ਕਰਦੇ ਆ ਗੈਂਟਰੀਆਂ ਨਾਲ ਲਾਉਣ। ਅਚਾਨਕ ਆਪਾਂ ਮੀਂਹ ਬਹੁਤ ਪੈਣ ਦਿਆ, ਗਾਡਰ ਦੇ ਥੱਲੇ ਬੈਠੇ ਆ।
ਵੀ ਆਇਆ ਦੁਪਹਿਰੇ ਜੀ। ਢੱਕਣ ਢੱਕਣ।
ਢੱਕਣ ਮੇਰੇ ਕੋਲ ਨਹੀਂ ਹੈ ਬਾਈ।
ਢੱਕਣ ਭਾਈ ਤੁਹਾਡੇ ਤੋਂ।
ਹਾਂਜੀ ਭਾਜੀ, ਕੁਝ ਕਹਿਣਾ ਚਾਹੁੰਦੇ ਹੋ? ਕੀ ਕਹਿੰਦੇ ਹੁੰਦੇ ਆ, ਟੈਂਕੀ ਦੇ ਵਿੱਚ ਗੰਦਾ ਪਾਣੀ ਹੋਵੇ ਤੇ ਟੂਟੀ ਸੋਨੇ ਦੀ ਲਾ ਦੋ, ਉਹ ਸਾਫ਼ ਨਹੀਂ ਹੋ ਜਾਂਦਾ ਹਨਾ। ਇਦਾਂ ਦੇ ਕਈ ਬੰਦੇ ਤੇ ਇਦਾਂ ਦੇ ਬੰਦੇ ਆ ਕਈ ਅੰਦਰੋਂ।
ਟੂਟੀ ਗੰਦੀ, ਟੂਟੀ ਗੰਦੀ ਹੋ ਜੂਗੀ। ਸਾਡੇ ਵਰਗੇ, ਸਾਡੇ ਵਰਗੇ, ਸਾਡੇ ਵਰਗੇ ਲਾ ਲਓ
ਇੱਧਰ ਉਂਗਲ। ਨਹੀਂ ਨਹੀਂ, ਇਹ ਨਹੀਂ, ਇਹ ਨਹੀਂ, ਕਈ ਬੰਦੇ ਇਦਾਂ ਦੇ ਆ ਕਿ ਉਹ
ਭਰਾਵਾ, ਸਾਡੇ ਵਰਗੇ ਲਾ ਲਓ।
ਸਾਰੇ ਵੱਲੇ ਘੁਮਾਈ ਜਾਂਦਾ ਏ।
ਇਹ ਢਿੱਲੋਂ ਪ੍ਰੀਤ,
ਨਹੀਂ, ਜਿਹਨੂੰ ਕਹਿਣਾ ਉਹਨੂੰ ਆਪੇ ਪਤਾ ਲੱਗ ਜਾਣਾ, ਤੁਹਾਨੂੰ ਥੋੜਾ। ਜਿਹਨੂੰ ਆਪਾਂ ਕਿਹਾ ਉਹਨੇ ਆਪੇ ਉਹਨੂੰ ਜਿਹਨੂੰ ਮਿਰਚ ਲੱਗੀ ਸਮਝ ਲਓ ਬਈ।
ਜਿਹਨੂੰ ਮਿਰਚ ਲੱਗੀ ਨਾ, ਜਿਹਨੂੰ ਮਿਰਚ ਲੱਗੀ।
ਸਹੀ ਗੱਲ ਆ।
ਅਸੀਂ ਤਾਂ ਆਪਣੇ ਆਪ ਨੂੰ ਖੁਦ ਕਹਿੰਦੇ, ਅਸੀਂ ਕਿਸੇ ਨੂੰ ਕਿਉਂ ਆਖੀਏ?
ਹਾਂ, ਸਹੀ ਹੈ।
ਆਈ ਸਹੀ ਗੱਲ, ਨਹੀਂ ਚੰਗੇ ਨੇ।
ਅਸੀਂ ਤਾਂ ਭਰਾਵਾ, ਅਸੀਂ ਤਾਂ ਆਪ ਆਨ ਗਏ, ਅਸੀਂ ਤੇ ਸਭ
ਮੀਂਹ ਦਾ ਨਜ਼ਾਰਾ ਲੈਂਦੇ ਗੱਭਰੂ, ਮੀਂਹ ਦੇ ਪੈਂਦਾ।
ਸਾਨੂੰ ਤੇ ਧਰਮਰਾਜ ਨੇ ਨਰਕਾਂ 'ਚ ਵੀ ਨਹੀਂ ਜਗ੍ਹਾ ਦੇਣੀ ਜਿੱਦਾਂ ਤੁਹਾਡੇ ਕੰਮ ਹੈ।
ਹਾਂ, ਕਿੱਥੇ ਜਾਣਾ ਤੂੰ?
ਅਸੀਂ ਪਤਾ ਨਹੀਂ ਰਾਹ 'ਚ ਰਹਿ ਰੂ ਜਾਣਾ।
ਉਹ ਕੀ ਕਹਿੰਦਾ, ਜੰਮਾ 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 ਜੰਮਾ, ਫੜ ਪੰਮਾ, ਫੜ ਪੰਮਾ, ਆ ਆ ਚੁੱਕ ਕੇ ਸੁੱਟੋ ਪੰਮਾ, ਜੰਮਾ ਜੰਮਾ।
ਜੰਮਾ ਜੰਮਾ।
ਵੀ ਮਿੱਤਰੋ, ਜਦੋਂ ਇਦਾਂ ਗੈਂਡਰੀ ਟ੍ਰਿਪ ਹੋ ਜਾਂਦੀ ਹੈ ਨਾ, ਗਾਡਰ ਇਦਾਂ ਹੀ ਖੜਾ ਰਹਿੰਦਾ, ਬੜੀ ਦਿੱਕਤ ਆਉਂਦੀ। ਕੀ ਕਰੀਏ, ਕਦੋਂ ਦੇ ਲੋਡ ਕਰਨਾ ਸੀ, ਪਹਿਲਾਂ ਮੀਂਹ ਆ ਗਿਆ ਤੇ ਹੁਣ ਕਿੰਨਾ ਟਾਈਮ ਹੋ ਗਿਆ?
ਆਪਣੇ ਕੋਲ ਕੋਈ ਨਹੀਂ, ਉਹ ਲਾ ਲਾ ਫਿਰ। ਉਹਨੇ ਕਰਾਂ ਕਾਲੇ ਉਰੇ ਦੇ।
2:18 ਹੋ ਗਏ ਆ ਤੇ ਅਜੇ ਤੱਕ ਕੋਈ ਪ੍ਰੋਗਰਾਮ ਨਹੀਂ। ਕੀ ਕਰੀਏ ਯਾਰ। ਭਾਜੀ ਬਿਜੀ, ਪਤਾ ਨਹੀਂ ਕਿਹਦਾ ਫੋਨ ਆਉਂਦਾ, ਬਹੁਤ ਹੱਸਣ ਹਾਸੇ ਵਾਲੀ ਗੱਲ ਨਹੀਂ ਕੋਈ। ਇਹ ਬੰਦਾ ਆਉਂਦਾ, ਰੋਟੀ ਖਾ ਗਿਆ, ਇਹ ਚਟਨੀ ਬਣਾਈ ਕਿਸੇ ਨੇ ਕੰਮ ਦੀ, ਕੱਚੇ ਤੇਲ ਵਾਲੀ। ਮੈਂ ਕਹਿਤਾ, ਮੈਂ ਇਹ ਬੰਦਾ ਆਉਂਦਾ ਰੋਟੀ ਖਾ ਗਿਆ, ਇਹਨੇ ਚਟਨੀ ਬਣਾਈ ਕੱਚੇ ਤੇਲ ਵਾਲੀ, ਕਹਿੰਦਾ ਸਬਜ਼ੀ ਨਹੀਂ ਸਵਾਦ।
ਸਾਲਾ ਪਰਸ ਬਹੁਤਾ ਨੀਤਾ ਹੋਣਾ ਈ।
ਕਿਆ
ਜਿੰਨੀ ਰੋਟੀ ਤੇ ਮੈਂ ਚਟਨੀ ਪਾਈ ਆਂਦਾ ਥੋੜੀ ਆਹੋ ਤੋਂ ਮੈਨੂੰ ਚਟਨੀ ਪਾ ਕੇ ਦੇ ਹੋਰ।
ਲੈ,
ਉਹ ਚੋਂ ਪਾ ਕੇ ਦਿੱਤੀ ਮੈਂ।
ਉਹ ਸਾਲਾ ਤੇਰੇ ਨਾਲ ਲੱਗਿਆ।
ਮੈਂ ਮਾੜਿਆ ਨੀਤ ਤੇ ਹਵਾ ਦੋ ਹੀ ਤੇ ਬਸ ਉਹਨਾਂ ਨੂੰ ਢਾਈ ਢਾਈ ਉਹਨਾਂ ਨੂੰ ਦੇ।
ਕਿੰਨੀਆਂ ਖਾ ਗਿਆ ਹੁਣ? ਮੈਂ ਤਿੰਨ ਮੈਂ ਖਾਧੀਆਂ, ਤਿੰਨ ਮੈਂ ਇਹ ਖਾਧੀਆਂ, ਇੱਕ ਪਹਿਲਾਂ ਪਈ, ਇੱਕ ਉਹ ਖਾਧੀ, ਚਾਰ ਖਾ ਗਿਆ। ਭੁੱਖ ਬੜੀ ਲੱਗੀ ਉਦੋਂ, ਮੈਂ ਚਾਰ ਕੀ ਖਾਧੀਆਂ।
ਇੱਕ ਡਿੱਗ ਪਈ ਨਾ ਮੇਰੇ ਵੰਡੇ ਦੀ।
ਆਹੋ, ਨਹੀਂ 7 8 ਹੀ, 7 ਹੀ ਕਿ 8 ਹੀ?
ਨਹੀਂ, ਸੱਤ ਹੀ ਨਾ, ਦੋ ਮੈਂ ਖਾ ਲਈਆਂ, ਪੰਜ ਉਹਨਾਂ ਨੂੰ ਦੇ ਦਿੱਤੀਆਂ।
ਚੱਲ ਉਹਨਾਂ ਨੇ ਕਿਹਾ ਆ ਜਾਓ ਛੇਤੀ। ਆ ਗੁਪਤਾ ਦੇ ਆ ਜਵਾਨ ਪਤਾ ਨਹੀਂ ਕਿੱਥੋਂ ਫਿਰਦੇ ਆਏ ਉਧਰੋਂ।
ਟੱਟੀ ਪੈਣ ਗਏ ਨੇ।
ਚਲੋ ਵੀ ਮਿੱਤਰੋ, ਮਿਲਦੇ ਆ ਗਾਡਰ ਲੋਡ ਕਰਕੇ।
ਆਟਾ ਉਟਾ ਉਹਨਾਂ ਨੂੰ।
ਸੱਪ ਵਾਂਗੂ ਇਕੱਠਾ ਕਰਨ ਦਾ।
हेलो।
ਉਹ ਠਾਂ ਨੂੰ ਬੈਂਡ ਹੋ ਗਿਆ। ਹੁਣ ਦੂਜਾ ਕਰਨਾ।
दूसरा गार्डर अभी लोड हुआ जी।
ਏ ਏ ਏ ਏ
अभी लोड हुआ, चाहे वगैरह लग रही है, बस 5 मिनट और है, निकल जाना।
Yes yes yes.
हाँ, रेडी रखो जी आप।
और उस्ताद जी, क्या हाल चाल है?
आप तो लाइव चलाते हैं जी। बढ़िया है जी।
बढ़िया। हम यूट्यूब पर ब्लॉगर हैं, ब्लॉग व्लॉग डाल देते हैं यूट्यूब पे का।
अच्छा है, बढ़िया है,
बढ़िया है। ऐसे वीडियो वाडियो बना के फेमस हो जाएंगे, थोड़ा टाइम लगेगा।
जरूरी है ना, क्योंकि सोशल मीडिया पे वही चल रही है, कुछ नहीं चल रही है।
जरूरी है। हाँ, सोशल ਮੀਡੀਆ में आना भी जरूरी है। ਯੈਸ, ਲੈ ਕੇ ਜਾਣੇ ਮਿੱਤਰੋ ਗਾਡਰ, ਕਰਦੇ ਹਾਂ ਯੁੱਧ ਫੇਰ ਉਹਦਾ ਜਾ। ਉਹ ਵੀ ਮਿੱਤਰੋ, ਸਵਿਫਟ ਵਾਲਿਆਂ ਨੇ ਕਰਤਾ ਰੋਡ ਜਾਮ ਤੇ ਲੋਡਰ ਇੱਕ ਨੇ ਹੀ ਸਰ ਗਿਆ, ਉੱਥੇ ਫਸ ਗਿਆ ਸੀ ਕੰਮ। ਉਹਨੇ ਰੋਡ ਜਾਮ ਕਰਨਾ ਵੀ ਬੜਾ ਔਖਾ ਕੰਮ ਹੈ, ਕਿਉਂਕਿ ਗੱਡੀਆਂ ਜਿਹੜੀਆਂ ਉਹ ਸਾਰੀਆਂ ਵੱਡੀਆਂ ਹੀ ਆਉਂਦੀਆਂ ਇੱਧਰ, ਛੋਟੀ ਗੱਡੀ ਕੋਈ ਵੀ ਨਹੀਂ ਆਉਂਦੀ। ਤੇ ਲੈ ਕੇ ਜਾਂਦੇ ਖਿੱਚ ਕੇ। ਬਾਕੀ ਆਪਾਂ ਦੇਖਦੇ ਹਾਂ ਵੀ ਤੋਂ ਗਾੜੀ ਗਾਡਰ ਆਉਂਦਾ ਕਿ ਨਹੀਂ। ਇਹੋ ਹੀ ਆਉਣਾ ਅੱਗੇ। ਕਰੇਨ ਨੇ ਬਹੁਤ ਤੰਗ ਕੀਤਾ, ਬੜੀ ਬਹਿ ਗਈ ਥੱਲੇ। ਤੇ ਇਹਦੇ ਵਾਰੀ ਦੇਖਦੇ ਹਾਂ ਕੀ ਮਾਹੌਲ ਚੱਲ ਬਣਦਾ। ਇਹ ਰੱਖ ਕੇ ਉਸ ਤੋਂ ਬਾਅਦ ਨਹੀਂ ਰੱਖਣੇ, ਰਸਤਾ ਰੁਸਤਾ ਬਣਾਉਣਗੇ ਤਦ ਰੱਖਣੇ।
ਉਹ ਗੱਡੀਆਂ ਲੱਗ ਰਹੀਆਂ। ਇਹ ਸਾਡੇ ਪਹਿਰੇਦਾਰ ਨੇ। ये पक्के यहाँ रहते हैं दोनों, यहाँ बैठे रहते हैं। कहाँ तक जाम लग गया था। ਪਿੱਛੇ ਐਕਸਲ ਵੀ ਆਉਂਦਾ ਜੀ।
2 मिनट रख ले वैसे ही। नहीं आ रहा है ना, फिर उठा लेंगे, इधर आ जाएगा।